ਵਰਨਾ ਤੇ ਪਿੰਦਰ ਸਿੰਘ ਜੋਤੀ ਵਗਿਆ ਚੱਲਣ ਦੇ ਲਖਣਾਂ ਸ਼ਾਂਤੀ ਨਾਲ ਚੱਲਣ ਦੇ ਆਦਨ ਵੀ ਵਧੀਆ ਪੈਂਦੇ ਤੇ ਥੋੜੀ ਜਿਹੀ ਮਿਸਟੇਕ ਹੋ ਗਈ ਸੀ ਬੰਦੇ ਕੋਲ ਤੋਂ ਨਾ ਹੁਣ ਲਖਣ ਦੁਬਾਰਾ ਹੋਇਆ ਹੈ ਰੀਪੋਲ ਤੇ ਵਧੀਆ ਲਖਣ ਸ਼ਾਂਤੀ ਨਾਲ ਚੱਲਣ ਦੇ ਤੁਸੀਂ ਕੈਂਡੀਡੇਟ ਹਾਂਜੀ ਮੈਂ ਕੈਂਡੀਡੇਟ ਆ ਮਾਂ ਦੀ ਪਾਰਟੀ ਕੀ ਲੱਗਦਾ ਸਹੀ ਕਿਹਦੀ ਆਏ ਲੋਕਾਂ ਨੇ ਕੰਮ ਵੇਖਣੇ ਭਲੇ ਮਨਸ ਬੰਦੇ ਨੂੰ ਇਤਨਾ ਮਰਕੀਤ ਪਤਾ ਲੋਕ ਸਿਆਣੇ ਨੇ ਕਿੱਦਾਂ ਚੱਲ ਰਿਹਾ ਭਾਈ ਵੇਖੋ ਜੀ ਇਹ ਜਿਹੜਾ ਪਿੰਡ ਚਾਹੀਏ ਦਾ ਅੱਜ ਦੁਬਾਰਾ ਤੋਂ ਬੂਥ ਜਿਹੜਾ ਚਾਲੂ ਹੋਇਆ 124 ਨੰਬਰ ਬੂਥ ਹੈਗਾ ਅੱਜ ਜਿਹੜੀ VOTING ਹੈ ਬਹੁਤ ਹੀ ਅਮਨ ਸ਼ਾਂਤੀ ਨਾਲ ਪੈ ਰਹੀਆਂ ਤੇ ਆਪਾਂ ਤਾਂ ਇਹ ਅਪੀਲ ਕਰਦੇ ਆਂ ਵੀ ਆਪਣੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ ਮਤਲਬ ਉਹਨਾਂ ਦੇ ਕੰਮ ਜਿਹੜੇ ਵੇਖੋ ਇੱਕ ਤੇ ਉਹਨਾਂ ਜਿਹੜਾ ਪਹਿਲਾ ਵਾਅਦਾ ਕੀਤਾ ਸੀ ਬਿਜਲੀ ਦਾ ਬਿਜਲੀ ਫ੍ਰੀ ਕੀਤੀ ਨੰਬਰ 2 ਸਿੱਖਿਆ ਜਿਹੜੀ ਆ ਉਹਨੂੰ ਤਾਂ ਚੁਕਿਆ ਜਿਹੜਾ ਹੈਲਥ ਡਿਪਾਰਟਮੈਂਟ ਹੈ ਉਹਦੇ ਵੀ ਜਿਹਨੇ ਮਤਲਬ ਜਮੀਾਰ ਕਾਫੀ ਗਾਂ ਚੱਲ ਗਈ ਆ ਆਮ ਆਦਮੀ ਮਹੱਲਾ ਕਲੀਨਿਕ ਜਿਹੜੇ ਖੁੱਲੇਗੇ ਆ ਨਾ ਉੱਥੇ ਸੋਤਰਾਆਂ ਦੀਆਂ ਦਵਾਈਆਂ ਜਿਹੜੀਆਂ ਫਰੀਦ ਦਿੱਤੀਆਂ ਜਾ ਰਹੀਆਂ ਹਨ ਤੇ ਟੈਸਟ ਵੀ ਸਾਰੇ ਫਰੀਕ ਤੇ ਜਾ ਰਹੇ ਹਨ ਬਾਕੀ ਆਪਾਂ ਨੌਕਰੀਆਂ ਦੇ ਵੇਖਦੇ ਆ ਤੇ ਜਿਹੜੀ ਐਜੂਕੇਸ਼ਨ ਮਤਲਬ ਚੰਗੇ ਜਿਹੜੇ ਬੱਚੇ ਪੜ੍ਹੇ ਆ ਉਹਨਾਂ ਨੂੰ ਪਹਿਲਾਂ ਨੌਕਰੀਆਂ ਨਹੀਂ ਮਿਲਦੀਆਂ ਕਿਉਂਕਿ ਪਹਿਲਾਂ ਰਿਸ਼ਤ ਕੋਰੀ ਚੱਲਦੀ ਸੀ ਉਹ ਗੰਦਮਾਨ ਜੀ ਨਾਲ ਰਿਸ਼ਤ ਕੋਰੀ ਬਿਲਕੁਲ ਬੰਦ ਕਰਤੀ ਆ ਤੇ ਹੁਣ ਜਿਹੜੇ ਐ ਮੈਰਿਟ ਤੇ ਅਧਾਰ ਤੇ ਸਾਰੀਆਂ ਨੌਕਰੀ ਮਿਲ ਰਹੀਆਂ ਹਨ ਇਸ ਕਰਕੇ ਸਾਡੀ ਪਾਰਟੀ ਜਿਹੜੀ ਆ 27 ਚ ਵੀ ਆਉਣ ਵਾਲੀ ਚੋਣਾਂ ਚ ਜਿਹੜੀ ਉਹ ਬਹੁਤ ਵੱਡੀ ਲੀਡ ਨਾਲ ਜਿੱਤੇ ਕਿਤੇ ਆਮ ਆਦਮੀ ਪਾਰਟੀ ਸਰਕਾਰ ਬਣੇਗੀ ਯੂ ਮੇਰਾ ਨਾਸਰ ਸੁਨਦਰਾ ਸਾਫ ਦਾ ਸਰਪੰਚਪਨ ਚਾਹੀਏ ਤੁਮੇ ਸ਼੍ਰੋਮਣੀ ਕਾਲੀਦਲਾ ਮੈਂ ਪੋਲੇ ਅਜੈਂਡਾ ਤੇ ਵੋਟਾਂ ਸਾਡੀਆਂ ਪਿਛਲੀ ਵਾਰ ਵੀ ਠੀਕ ਹੀ ਸੀ ਮੇਰਾ ਪ੍ਰੋਜੈਕਟ ਅਫਸਰ ਹੀ ਸਾਰੀ ਉਹਦੀ ਗਲਤੀ ਉਹਦੇ ਕਰਕੇ ਸਾਰਾ ਮਾਹੌਲ ਖਰਾਬ ਹੋਇਆ ਤੇ ਅੱਜ ਆਨ ਦੋਰੇ ਵੋਟਾਂ ਪਾੜੀਆਂ ਪੈ ਰੀਆਂ ਚਲੋ ਬੜੀ ਵਧੀਆ ਚੰਗੇ ਤਰੀਕੇ ਨਾਲ ਵੋਟਾਂ ਪੈ ਰੀਆਂ ਨੇ ਅਮਨ ਸ਼ਾਂਤੀ ਨਾਲ ਪੈ ਰੀਆਂ ਨੇ ਤੇ ਚਲੋ ਪਿਛਲੀ ਵਾਰੀ ਸਗੋਂ ਠੀਕ ਸਾਲੀ ਹੋਈ ਬੋਡਿੰਗ ਇਥੇ ਪਰ ਜਿਹਦਾ ਮਾਹੌਲ ਬਣਿਆ ਅੱਜ ਨੂੰ ਲੱਗਦਾ ਥੋੜੀ ਘਟ ਹੋਏਗੀ ਬਾਕੀ ਸਭ ਠੀਕ ਚੱਲ ਰਿਹਾ ਬਹੁਤ ਵਧੀਆ ਚੱਲ ਰਿਹਾ